Hello friends, welcome to new video. ਅੱਜ ਵਾਲਾ ਜਿਹੜਾ ਵਲੌਗ ਹੈ, ਉਹ ਆਪਣਾ ਥੋੜਾ ਜਿਹਾ ਨਾ ਯੂਨੀਕ ਹੋਣ ਵਾਲਾ ਵਾ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਕਿ ਆਪਣਾ ਰਣਬੀਰ ਸੋਹਾ, ਉਹ ਤੁਹਾਨੂੰ ਕੁਝ ਇੰਟਰਵਿਊ ਦੇਣ ਲੱਗਾ। ਹੁਣ ਮੈਂ ਆਵਾਜ਼ ਦੇਣ ਲੱਗਾ। ਹੈਲੋ ਰਣਬੀਰ, ਕਮ। ਹੁਣ ਉਹ ਆਪਣੀ ਸ਼ਿਵਾ ਵਾਲੀ ਸਾਈਕਲ ਤੇ ਆ ਗਿਆ ਵਾ। ਹਾਂਜੀ, ਹੁਣ ਸਾਈਕਲ ਨੂੰ ਕਰ ਦਿਓ ਪਾਰਕ, ਕਰ ਦਿਓ ਪਾਰਕ, ਸਟੈਂਡ ਤੇ ਲਾ ਦਿਓ, ਖਿਲਾਰ ਦਿਓ ਇੱਧਰ ਸਾਈਡ ਤੇ ਕਰਕੇ। ਅੱਛਾ, ਇੱਧਰ ਸੁੱਟ ਦੇਣੀ। ਇੱਥੇ ਆਓ। ਹਾਂਜੀ, ਹੁਣ ਦੱਸੋ ਉਧਰ ਮੂੰਹ ਕਰਕੇ, ਤੁਹਾਡਾ ਨਾਮ ਕੀ ਆ?
ਰਣਬੀਰ ਸਿੰਘ।
रणबीर सिंह। कौन सी क्लास में पढ़ते हो?
ਨਰਸਰੀ।
नर्सरी। तुम्हारे स्कूल का नाम क्या है? गोविंद पब्लिक स्कूल। बोलो, क्या नाम है?
ਬੱਬੀ ਸਕੂਲ।
ਹਾਂਜੀ, ਅੱਜ ਕਾਹਦਾ ਪੇਪਰ ਸੀ?
ਅੱਜ ਕੋਈ ਪੇਪਰ ਨਹੀਂ ਸੀ।
ਅੱਛਾ, ਚੱਲ ਠੀਕ ਆ। ਹੁਣ ਚਲੋ ਪੜ੍ਹ ਕੇ ਸੁਣਾਓ, ਕੀ ਕੀ ਆਉਂਦਾ ਤੁਹਾਨੂੰ?
ਇੱਕ ਊੜਾ ਐੜਾ, ਇੱਕ 1 2, ਇੱਕ 51।
ਹਾਂਜੀ।
ਇੱਕ ਊੜਾ ਐੜਾ।
ਹਾਂਜੀ।
ਇੱਕ ਬਾ ਸੇ ਬਾਸਾ।
ਅੱਛਾ।
ਇੱਕ ABC, ਇੱਕ ਛੋਟੀ ABC।
ਇੱਕ ਛੋਟੀ ABC। ਚੱਲ ਠੀਕ ਹੈ, ਅੱਜ ਆਪਾਂ ਇਹਨਾਂ ਨੂੰ ਕੀ ਪੜ੍ਹ ਕੇ ਸੁਣਾਉਣਾ?
ਇੱਕ ਮੈਂ ਨਾ RED red ਪੜ੍ਹਨਾ।
ਚੱਲ ਬੋਲੋ।
RED red.
ਹਾਂਜੀ।
BAD bed.
BAD bed.
BAT bat.
ਹਾਂਜੀ, ਹੁਣ 2 ਦਾ ਟੇਬਲ ਆਉਂਦਾ ਤੁਹਾਨੂੰ? ਸੁਣਾਓ।
2 2 1 ਦਾ 2, 2 2 ਦਾ 4, 2 3 ਦਾ 6, 2 7 ਦਾ 8।
ਆਗੇ ਠੀਕ ਹੈ। ਹੁਣ A for Apple ਪੜ੍ਹ ਕੇ ਸੁਣਾ ਦਿਓ।
A B C D E F G H I J K L M N O P Q R S T W X Y Z।
Good. ਹੁਣ ਦੱਸ ਦਿਓ ਤੁਸੀਂ ਕਿੰਨੇ ਭਰਾ ਜੇ?
ਦੋ।
ਕੀ ਨਾਮ ਆ?
ਮਨਿੰਦਰ, ਰਣਬੀਰ ਸਿੰਘ।
ਹਾਂਜੀ, ਇਹਦੇ ਦੋਸਤ ਦਾ। ਠੀਕ ਹੈ, ਹੁਣ ਬਾਏ ਕਰ ਦਿਓ।
ਬਾਏ।
ਠੀਕ ਹੈ। ਵਿੱਚ ਸਾਡੀ ਵੀਡੀਓ ਨੂੰ ਲਾਈਕ ਵੀ ਕਰਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੇ, ਮੇਰੀਆਂ ਤੇ ਮੇਰੇ ਬੇਟੇ ਰਣਬੀਰ ਸਿੰਘ ਦੀਆਂ ਵੀਡੀਓ ਵੇਖਣ ਲਈ। ਰਣਬੀਰ, ਕਹਿ ਦੇ ਸਾਡੀ ਵੀਡੀਓ ਲਾਈਕ ਕਰੋ।
ਸਾਡੀ ਵੀਡੀਓ ਨੂੰ ਲਾਈਕ ਕਰੋ।
ਠੀਕ ਹੈ, ਬਾਏ।
ਬਾਏ।